ਵਾਅਦਿਆਂ ਤੋਂ ਮੁੱਕਰ ਜਾਣਾ, ਉਹ ਵਾਅਦਿਆਂ ਤੋਂ ਭੱਜ ਜਾਣਾ, ਇਹ ਵੈਸੇ ਤੇ ਯੂ ਟਰਨ, ਮਿਸਟਰ ਯੂ ਟਰਨ ਦੇ ਨਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜੀ ਜਾਣੇ ਜਾਂਦੇ ਆ, ਪਰ ਇਹ ਇੱਥੇ ਪ੍ਰੂਵ ਹੋ ਗਿਆ ਕਿ ਸਰਦਾਰ ਜਰਨੈਲ ਸਿੰਘ ਨੇ ਆਪਣੀ ਇਲੈਕਸ਼ਨ ਦੇ ਦੌਰਾਨ ਵੀ ਇਹ ਵੱਡੇ ਵੱਡੇ ਵਾਅਦੇ ਕੀਤੇ ਸੀ ਔਰ ਇਹਨਾਂ ਨੇ ਸਾਰਿਆਂ ਨੇ 1984 ਦੀ ਜੋ ਕਲੋਨੀ ਹੈ ਤਿਲਕ ਵਿਹਾਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਉੱਥੇ ਵੀਰ ਭੈਣਾਂ ਜਿਹੜੇ ਕਿ 1984 ਦੇ ਵਿਕਟਮ ਹੈ, ਉਹ ਸਾਰੇ ਰਹਿੰਦੇ ਆ ਔਰ ਆਪਣੀ ਕਿਰਤੀ ਸਿੱਖ ਆ ਸਾਰੇ, ਆਪਣੀ ਕਿਰਤ ਕਰਕੇ, ਆਪਣੇ ਕੋਈ ਆਟੋ ਚਲਾ ਕੇ, ਇਸ ਤਰ੍ਹਾਂ ਦੇ ਕਿਰਤੀਆਂ ਦੀ ਤਰ੍ਹਾਂ ਉਹ ਆਪਣੀ ਜੀਵਨ ਨਿਰਵਾਹ ਕਰ ਰਹੇ ਆ। ਤੇ ਉਹਨਾਂ ਦੇ ਉੱਤੇ ਇਹ ਬੋਝ ਪਾ ਦੇਣਾ ਕਿ 5-5 ਲੱਖ ਰੁਪਏ ਦੇ ਬਿਜਲੀ ਦੇ ਬਿੱਲ ਔਰ ਉਸ ਤੋਂ ਬਾਅਦ ਇੰਨੀ ਫਾਸਟ ਕਾਰਵਾਈ ਕਰਨੀ ਕਿ ਵਕੀਲਾਂ ਦੇ ਕੋਲੋਂ ਤੁਰੰਤ ਨੋਟਿਸ ਭਿਜਵਾ ਦੇਣੇ, ਧਮਕੀਆਂ ਦੇਣੀਆਂ ਔਰ ਕਈ ਕਈ ਦਿਨ ਸਰਦਾਰ ਆਤਮਾ ਸਿੰਘ ਲੁਬਾਣਾ ਜੀ ਨੇ ਦੱਸਿਆ ਕਿ ਉੱਥੇ ਬਿਜਲੀ ਦੇ ਜਿਹੜੇ ਕਨੈਕਸ਼ਨ ਹੈ ਉਹ ਵੀ ਕੱਟ ਦਿੱਤੇ ਗਏ। ਸੋ ਇਹ ਇੱਕ ਤਰ੍ਹਾਂ ਦਾ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਵਾਅਦੇ ਤੋਂ ਮੁੱਕਰਨਾ ਤੇ ਇੱਕ ਗੱਲ ਹੈ, ਦੂਸਰਾ ਇਹ ਵਿਕਟਮ ਜਿਹੜੇ ਆ ਇਹਨਾਂ ਨੂੰ ਹੋਰ ਇੱਕ ਜੁਰਮ ਹੋ ਰਿਹਾ ਉਹਨਾਂ ਦੇ ਉੱਤੇ ਬਹੁਤ ਵੱਡਾ, ਸੋ ਮਾਨਵਤਾ ਦਾ ਘਾਣ ਹੋ ਰਿਹਾ। ਜਿੱਥੇ ਕਿ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਹੋਰ ਸੁਵਿਧਾਵਾਂ ਦਿੰਦੇ, ਇਹਨਾਂ ਦੇ ਮਕਾਨ ਜਿਹੜੇ ਉੱਥੇ ਆ ਉਹ ਰਿਪੇਅਰ ਹੋਣ ਵਾਲੇ ਆ, ਉਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਸ ਦੀ ਰਿਪੇਅਰਿੰਗ ਕਰਦੇ, ਇਹਨਾਂ ਨੂੰ ਫ੍ਰੀ ਹੋਲਡ ਜਿਹੜੀ ਅਲਾਟਮੈਂਟ ਕਰਨੀ ਆ ਉਹ ਕਰਦੇ। ਉਹ ਨਾ ਕਰਕੇ ਜਿਹੜੀ ਬੇਅਰ ਮਿਨੀਮਮ ਰਿਕੁਆਇਰਮੈਂਟ ਅੱਜ ਹਰ ਇੱਕ ਨਾਗਰਿਕ ਦੀ ਹੈ ਕਿ ਉਸ ਨੂੰ ਬਿਜਲੀ ਔਰ ਪਾਣੀ ਮਿਲਣਾ ਚਾਹੀਦਾ ਹੈ। ਇੱਕ ਪਾਸੇ ਤੇ ਅਰਵਿੰਦ ਕੇਜਰੀਵਾਲ ਜੀ ਪਹਿਲਾਂ ਪੰਜਾਬ ਦੇ ਵਿੱਚ ਝੂਠ ਬੋਲ ਕੇ ਉਹਨਾਂ ਨੇ ਸਰਕਾਰ ਬਣਾਈ, ਅੱਜ ਹੁਣ ਹਿਮਾਚਲ ਦੇ ਵਿੱਚ ਔਰ ਗੁਜਰਾਤ ਦੇ ਵਿੱਚ ਚੋਣਾਂ ਹੈ, ਉਹ ਉੱਥੇ ਜਾ ਕੇ ਦਿੱਲੀ ਦਾ ਹਵਾਲਾ ਦਿੰਦੇ ਆ। ਸੋ ਮੈਂ ਦੇਸ਼ ਭਰ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਇਹ ਮਿਸਟਰ ਯੂ ਟਰਨ, ਇਹਨਾਂ ਦੇ ਉੱਤੇ ਕੋਈ ਵਿਸ਼ਵਾਸ ਕਰਨ ਦੀ ਲੋੜ ਨਹੀਂ। ਜਿਸ ਤਰੀਕੇ ਦੇ ਨਾਲ ਇਹ ਦਿੱਲੀ ਦੇ ਵਿੱਚ ਇਹਨਾਂ ਦਾ ਪਰਫਾਰਮੈਂਸ ਹੈ ਉਹ ਬਿਲਕੁਲ ਸਾਹਮਣੇ। ਅੱਜ ਦੀ ਪ੍ਰੈਸ ਕਾਨਫਰੰਸ 'ਚ ਅਸੀਂ ਦੱਸ ਰਹੇ ਹਾਂ ਕਿ ਆਪਣੇ ਕਿਸੇ ਵੀ ਵਾਅਦੇ ਦੇ ਉੱਤੇ ਇਹ ਪੂਰੇ ਨਹੀਂ ਉਤਰ ਰਹੇ। ਕਹਿੰਦੇ ਅਸੀਂ ਬਿਜਲੀ ਪਾਣੀ ਫ੍ਰੀ ਦੇ ਰਹੇ ਹਾਂ। ਇਹਨਾਂ ਨੇ ਜਿਹੜੇ ਸਭ ਤੋਂ ਜ਼ਰੂਰਤਮੰਦ ਸੀ, ਜਿਨ੍ਹਾਂ ਦੇ ਨਾਲ ਇੰਨੇ ਵੱਡੇ ਘਟਨਾਵਾਂ ਘਟੀਆਂ, ਜਿਨ੍ਹਾਂ ਦੇ ਕਈ ਕਈ ਜੀਅ ਮਾਰੇ ਗਏ, ਜੇ ਉਹਨਾਂ ਨੂੰ ਬਿਜਲੀ ਦੇ 400 ਯੂਨਿਟ ਜਾਂ 200 ਯੂਨਿਟ ਫ੍ਰੀ ਨਹੀਂ ਦਿੱਤੇ ਜਾ ਰਹੇ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ ਕਿਸੇ ਨੂੰ ਕੀ ਦੇ ਰਹੇ ਹੋਣਗੇ। ਇਸ ਕਰਕੇ ਅਸੀਂ ਇਸ ਗੱਲ ਨੂੰ ਸੁਨਿਸ਼ਚਿਤ ਕਰਾਂਗੇ, ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਹੱਕ ਹੈ ਇਹਨਾਂ ਦਾ, ਸਾਡੇ ਉੱਥੇ ਭੈਣਾਂ ਦਾ, ਵੀਰਾਂ ਦਾ, 1984 ਦੀ ਕਲੋਨੀ ਦੇ ਵਿੱਚ, ਤਿਲਕ ਵਿਹਾਰ ਦੇ ਵਿੱਚ, ਇਹ ਲੈ ਕੇ ਰਵਾਂਗੇ। ਸਾਨੂੰ ਅਰਵਿੰਦ ਕੇਜਰੀਵਾਲ ਦਾ ਘਿਰਾਓ ਕਰਨਾ ਪਏਗਾ, ਅਸੀਂ ਉਹ ਵੀ ਕਰਾਂਗੇ। ਜੇ ਸਾਨੂੰ ਲੋਕਲ ਐਮਐਲਏ ਦਾ ਘਿਰਾਓ ਕਰਨਾ ਪਏਗਾ, ਅਸੀਂ ਉਹ ਵੀ ਕਰਾਂਗੇ। ਔਰ ਜੇ ਸਾਨੂੰ ਜਿੱਥੇ ਗੁਜਰਾਤ ਦੇ ਵਿੱਚ ਜਾ ਕੇ ਜਲਸਾ ਕਰਨਗੇ, ਜੇ ਸਾਨੂੰ ਉੱਥੇ ਜਾਣਾ ਪਏਗਾ ਤੇ ਅਸੀਂ ਉੱਥੇ ਜਾ ਕੇ ਵੀ ਇਹਨਾਂ ਦਾ ਹੱਕ ਦੀ ਗੱਲ ਕਰਾਂਗੇ, ਕਿਉਂਕਿ ਇਹ ਇਹਨਾਂ ਦਾ ਬਣਦਾ ਹੱਕ ਹੈ, ਇਹਨਾਂ ਨੂੰ ਹੱਕ ਦਵਾ ਕੇ ਛੱਡਾਂਗੇ।
ਮੈਂ ਬੋਲਦੇ ਹੋ 2 ਮਿੰਟ, ਤੂੰ ਤੇ ਆਰਾਮ ਨਾਲ ਬੋਲੀ ਨਾ।
ਦੂਸਰੀ ਗੱਲ, ਜਿਹੜੀ ਕਾਲਜ ਦੀ ਗੱਲ ਕੀਤੀ ਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮਿਟਮੈਂਟ ਕੀਤੀ ਹੋਈ ਆ ਆਪਣੇ ਬੱਚਿਆਂ ਦੇ ਨਾਲ, ਸੰਗਤ ਦੇ ਨਾਲ ਕਿ ਅਸੀਂ ਐਜੂਕੇਸ਼ਨ ਨੂੰ ਪ੍ਰਾਇਓਰਟੀ ਦੇ ਕੇ ਪ੍ਰਮੋਟ ਕਰਾਂਗੇ। ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬਹੁਤ ਸਾਰਾ ਸੁਧਾਰ ਲਿਆਂਦਾ, ਤੁਸੀਂ ਸਾਰਿਆਂ ਨੇ ਦੇਖਿਆ, ਉਸੇ ਤਰ੍ਹਾਂ ਹੀ ਅੱਜ ਬਹੁਤ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਾਲਜ, ਜੋ ਕਿ ਪੋਲੀਟੈਕਨਿਕ ਕਾਲਜ ਚੱਲ ਰਿਹਾ ਸੀ, ਉਸ ਨੂੰ ਅਪਗ੍ਰੇਡ ਕਰਕੇ degree college, engineering degree college ਜਿਹੜਾ ਕੀਤਾ ਗਿਆ, ਉਹ ਬਹੁਤ ਵੱਡੀ ਇੱਕ ਪ੍ਰਾਪਤੀ ਹੈ, ਇੱਕ ਮੀਲ ਪੱਥਰ ਹੈ। ਸੋ ਮੈਂ ਉਸ ਦੀ ਵੀ ਸਾਰਿਆਂ ਨੂੰ ਵਧਾਈ ਦਿੰਦਾ।
ਅੱਜ ਪ੍ਰਧਾਨ ਸਾਹਿਬ ਨੇ ਜਿਹੜਾ ਕਦਮ ਉਠਾਇਆ ਹੈ, ਬਹੁਤ ਹੀ ਅੱਛਾ ਕਦਮ ਹੈਗਾ, ਕਿਉਂਕਿ ਜਦ ਤੱਕ ਪ੍ਰਧਾਨ ਜੀ ਬਣੇ ਹਮੇਸ਼ਾ ਹੀ ਕੌਮ ਤੇ ਕੋਈ ਵੀ ਗੱਲ ਆਉਂਦੀ ਹੈ, ਸਭ ਤੋਂ ਅੱਗੇ ਜਾ ਕੇ ਹਿੱਸਾ ਲੈਂਦੇ ਨੇ। ਔਰ ਆਤਮਾ ਸਿੰਘ ਲੁਬਾਣਾ ਜੀ, ਜਿਹੜੇ ਕਿ ਹਮੇਸ਼ਾ ਹੀ ਤਿਲਕ ਵਿਹਾਰ ਦੇ ਹਰ ਕੰਮ ਵਿੱਚ ਹਿੱਸਾ ਪਾਉਂਦੇ ਨੇ, ਕੋਈ ਵੀ ਕੰਮ ਛੋਟੇ ਤੋਂ ਛੋਟਾ ਕੰਮ ਹੋਵੇ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਉਂਦੇ ਨੇ ਔਰ ਉਹਨਾਂ ਦਾ ਪੂਰਾ ਕਰਾਉਂਦੇ ਨੇ। ਕਾਹਲੋਂ ਸਾਹਿਬ ਨੇ ਬੜੀ ਅੱਛੀ ਗੱਲ ਕਹੀ ਹੈ ਕਿ ਇਹ ਝੂਠਾ ਆਦਮੀ ਜਿਹੜਾ ਦਿੱਲੀ ਵਿੱਚ ਬਣ ਗਿਆ ਹੈ ਚੀਫ ਮਿਨਿਸਟਰ। ਮੈਂ ਸਰਕਾਰ ਵਿੱਚ ਰਿਹਾ 15 ਸਾਲ, ਪਾਰਲੀਮੈਂਟ ਸੈਕਟਰੀ ਵੀ ਰਿਹਾ। ਸਭ ਤੋਂ ਵੱਡੀ ਗੱਲ ਮੈਂ ਪ੍ਰਧਾਨ ਸਾਹਿਬ ਨੂੰ ਦੱਸਣਾ ਚਾਹੁੰਦਾ, ਜਰਨੈਲ ਸਿੰਘ ਜੀ ਨੇ ਕੌਮ ਵਾਸਤੇ ਇਤਨਾ ਕੰਮ ਕੀਤਾ ਸੀ, ਜਿਹੜਾ ਇਹਦੇ ਤੇ ਪਾਰਟੀ ਦੇ ਨਾਲ ਜੁੜਿਆ ਸੀ। ਉਹਦੇ ਭੋਗ ਵਿੱਚ ਇਹ ਬਾਲਾ ਸਾਹਿਬ ਗੁਰਦੁਆਰੇ ਆਇਆ ਸੀ ਕੇਜਰੀਵਾਲ, ਤੇ ਇਹਨੇ ਕਿਹਾ ਮੈਂ ਭਰਾ ਨੂੰ ਉਹਦੇ ਨੌਕਰੀ ਦਿਆਂਗਾ। ਉਹਦੇ ਭਰਾ ਨੇ ਖੜੇ ਹੋ ਕੇ ਕਿਹਾ ਕਿ ਅਸੀਂ ਨੌਕਰੀ ਦੇਣੇ ਵਾਲੇ ਹਾਂ, ਲੈਣੇ ਵਾਲੇ ਨਹੀਂ ਹਾਂ। ਜਦੋਂ ਸਾਨੂੰ ਇਨਸਾਫ ਚਾਹੀਦਾ ਸੀ ਕਿ ਉਹ ਤੜਫ ਰਿਹਾ ਸੀ ਤੇ ਉਹਨੂੰ ਹਸਪੀਟਲ ਹੀ ਦਾਖਲ ਜਗ੍ਹਾ ਨਹੀਂ ਕਰਾਈ ਨੇ। ਇਤਨਾ ਸਿੱਖਾਂ ਦੇ ਨਾਲ ਮਤਸਬੀ ਹੈਗਾ, ਕਹਿੰਦਾ ਕੁਛ ਏ, ਕਰਦਾ ਕੁਛ ਏ। ਹੁਣ ਜਿਹੜੀਆਂ ਵਿਧਵਾ ਹਾਂ, ਮੈਨੂੰ ਯਾਦ ਹੈ ਮੈਂ ਬੂਟਾ ਸਿੰਘ ਨੂੰ, ਹੋਮ ਮਿਨਿਸਟਰ ਨੂੰ ਵੀ ਲੈ ਕੇ ਗਿਆ ਸੀ, ਐਲਜੀ ਕਪੂਰ ਨੂੰ ਵੀ ਲੈ ਕੇ ਗਿਆ ਸੀ। ਇਹ ਜਿਹੜੇ ਮਕਾਨ ਉਸ ਟਾਈਮ ਵਸਾਏ ਸੀ ਅਸੀਂ, ਲੁਬਾਣਾ ਸਾਹਿਬ ਨੂੰ ਯਾਦ ਹੈ। ਦਿੱਲੀ ਗੌਰਮੈਂਟ ਨੇ, ਕਿਉਂਕਿ ਮੈਨੂੰ ਉਹਨੇ ਲੁਬਾਣਾ ਜੀ ਨੇ ਕਿਹਾ ਕਿ ਡੀਡੀਏ, ਅਸੀਂ ਉਹਨਾਂ ਦੇ ਨਾਲ ਗੱਲ ਕੀਤੀ ਤੇ ਡੀਡੀਏ ਦੇ ਅੰਡਰ ਆਉਂਦੇ। ਇਸ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਡੀਡੀਏ ਇੱਕ ਅਲੱਗ ਚੀਜ਼ ਹੈ, ਡੀਡੀਏ ਸਲਮ ਅਲੱਗ ਚੀਜ਼ ਹੈ। ਇਹ ਸਿਰੂ ਤੋਂ ਕੁਆਟਰ ਜਿਹੜੇ ਹੈਗੇ ਨੇ ਉਹ ਡੀਡੀਏ ਸਲਮ ਦੇ ਅੰਡਰ ਆਉਂਦੇ ਨੇ, ਦਿੱਲੀ ਸਰਕਾਰ ਦੇ ਅੰਡਰ। ਇਹ ਇੱਕ ਕਲੋਨੀ ਨਹੀਂ ਹੈ, ਇਹ ਤੇ 1984 ਦੇ ਦੰਗੇ ਪੀੜਤਾਂ ਨੂੰ ਉਲੇ ਦਿੱਤਾ ਗਏ ਸੀ ਕੁਆਟਰ। ਬਾਕੀ ਜਗ੍ਹਾ ਵੀ ਡੀਡੀਏ ਸਲਮ ਦੇ ਕੁਆਟਰ ਹੈਗੇ ਨੇ, ਜਿਨ੍ਹਾਂ ਨੂੰ ਸ਼ੀਲਾ ਦੀਕਸ਼ਿਤ ਦੇ ਟਾਈਮ ਤੇ ਉਹਨਾਂ ਨੂੰ ਫ੍ਰੀ ਹੋਲਡ ਕਰਕੇ ਉਹਨਾਂ ਦੇ ਨਾਮ ਕਰ ਦਿੱਤੇ ਗਏ। ਅੱਜ ਬੜੀ ਉਹਦੇ ਵਾਸਤੇ, ਕੇਜਰੀਵਾਲ ਵਾਸਤੇ ਸ਼ਰਮ ਦੀ ਗੱਲ ਹੈ ਕਿ ਝੂਠ ਤੇ ਝੂਠ, ਇਹਨਾਂ ਵਿਧਵਾਵਾਂ ਨੇ ਆਪਣੇ ਪਤੀ ਦੇਸ਼ ਵਿੱਚ ਕੀ ਘੱਲੂਘਾਰਾ ਹੋਇਆ, ਖਾਸ ਕਰ ਦਿੱਲੀ ਵਿੱਚ ਕੀ ਘੱਲੂਘਾਰਾ ਹੋਇਆ, ਉਦੋਂ ਅਗਰ ਇਹ ਦੇਖਦਾ ਤੇ ਅੱਜ ਇਹ ਜਿਹੜੇ ਬਿਜਲੀ ਦੇ ਬਿੱਲ 3-3 ਲੱਖ, 2-2 ਲੱਖ, 1-1 ਲੱਖ, ਔਰ ਤਿਲਕ ਵਿਹਾਰ ਵਿੱਚ ਦੋ ਕਮਰੇ ਹੈਗੇ ਨੇ ਔਰ ਉਹ ਕਮਰੇ ਇਤਨੇ ਵੱਡੇ ਵੀ ਨਹੀਂ ਹੈਗੇ, ਛੋਟੇ ਛੋਟੇ ਕਮਰੇ ਹੈਗੇ ਨੇ, ਕਿਉਂਕਿ ਮੈਨੂੰ ਕਈ ਵਾਰ ਮੌਕਾ ਮਿਲਿਆ ਜਾਣ ਦਾ ਔਰ ਨਾਲ ਉੱਥੇ ਰਿਪੇਅਰਿੰਗ ਦਾ ਵੀ ਕਰੋੜੋਂ ਰੁਪਇਆ ਉਸ ਟਾਈਮ ਅਸੀਂ ਉਹਨਾਂ ਨੂੰ ਦਿੱਤਾ ਸੀ ਰਿਪੇਅਰਿੰਗ ਕਰਾਉਣ ਤੇ ਦੋ ਕਮਰੇ ਔਰ ਇੱਕ ਰਸੋਈ, ਉਹਦੇ 'ਚ ਕਿੰਨਾ ਖਰਚਾ ਆ ਸਕਦਾ ਹੈ ਬਿਜਲੀ ਦਾ? 200 ਯੂਨਿਟ, 250 ਯੂਨਿਟ ਜਾਂ 300 ਯੂਨਿਟ। ਲੇਕਿਨ ਇਹ ਮਤਸਬੀ ਕੇਜਰੀਵਾਲ ਹੈਗਾ ਹੈ ਔਰ ਜਿਹੜਾ ਉੱਥੇ ਦਾ ਐਮਐਲਏ ਹੈ, ਉਹ ਵੀ ਬੜਾ ਵੱਡਾ ਹੈ ਸਿੱਖ ਐਮਐਲਏ, ਲੇਕਿਨ ਉਹ ਸਿੱਖਾਂ ਵਾਸਤੇ ਉਹਨੇ ਅੱਜ ਤੱਕ ਕੁਝ ਨਹੀਂ ਕੀਤਾ ਹੈਗਾ। ਔਰ ਨਾਲ ਇਹਨਾਂ ਵਾਸਤੇ ਤੇ ਕੇਜਰੀਵਾਲ ਨੂੰ ਮੈਂ ਤੇ ਕਹਾਂਗਾ ਕਿ ਜਲਦ ਤੋਂ ਜਲਦ ਆਪ ਇਹ ਬਿਜਲੀ ਦੇ ਬਿੱਲ ਮਾਫ ਕਰੋ, ਨੋਟਿਸ ਭੇਜਣੇ ਬੰਦ ਕਰੋ ਔਰ ਇਹਨਾਂ ਨੂੰ ਅਲਾਟਮੈਂਟ ਲੈਟਰ ਜਿਹੜੇ ਦਿੱਤੇ ਹੋਏ ਨੇ, ਉਸੇ ਤੇ ਫ੍ਰੀ ਹੋਲਡ ਕਰਕੇ ਇਹਨਾਂ ਦੇ ਨਾਮ ਕਰੋ ਔਰ ਇਹਨਾਂ ਦੇ ਜਿਹੜਾ ਇੰਟਰਸਟ ਜਿਹੜੇ ਵੀ ਬੈਲੈਂਸ ਹੈਗੇ ਨੇ, ਕਿਉਂਕਿ ਉਹਲੇ 5-5, 10-10 ਹਜ਼ਾਰ ਰੁਪਏ 'ਚ ਫਲੈਟ ਦਿੱਤੇ ਗਏ ਸੀ, ਉਹਨੂੰ ਖਤਮ ਕਰੋ। ਔਰ ਇਹਦਾ ਨਾਮ ਕੀ ਹੈ? ਨਹੀਂ ਤੇ ਜੋ ਕਾਹਲੋਂ ਸਾਹਿਬ ਨੇ ਕਿਹਾ, ਪ੍ਰਧਾਨ ਜੀ ਨੇ ਕਿਹਾ, ਅਸੀਂ ਤੇਰੇ ਘਰ ਦਾ ਘਿਰਾਓ ਕਰਾਂਗੇ, ਚਾਹੇ ਗੁਜਰਾਤ ਜਾਣਾ ਪਵੇ, ਚਾਹੇ ਹੋਰ ਤੇਰਾ ਝੂਠੇ ਦਾ ਜੋ ਝੂਠ ਬੋਲ ਬੋਲਦਾ ਹੈ ਉਹਨੂੰ ਨੱਕਾ ਕਰਾਂਗੇ, ਪਰਦਾ ਫਾਸ਼ ਕਰਾਂਗੇ।
ਸਾਰਿਆਂ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਵੀਡੀਓ ਮੈਂ ਦਿਖਾਉਣਾ ਚਾਹਾਂਗਾ।
ਕੰਮ ਜੇ ਕਿਸੇ ਨੇ ਕੀਤਾ ਹੈ, ਤੇ ਉਹ ਸਾਡੇ ਸਭ ਵਿੱਚ ਖੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੀਤਾ।
ਇਹ ਵੀਡੀਓ ਸੁਣ ਲਓ।
ਭਾਵੇਂ 5-5 ਲੱਖ ਦੇ ਚੈੱਕ ਵੰਡਣ ਦੀ ਗੱਲ ਹੋਵੇ, ਸਾਨੂੰ ਪਤਾ ਹੈ ਕਿ 5 ਲੱਖ ਨਾਲ ਉਹ ਨੁਕਸਾਨ ਕਦੇ ਵੀ ਉਹਦੇ ਸਾਰੀ ਦੁਨੀਆ ਦੀ ਵੀ ਦੌਲਤ ਦੇ ਦਿੱਤੀ ਜਾਵੇ ਤਾਂ ਨੁਕਸਾਨ ਦੀ ਭਰਪਾਈ ਨਹੀਂ ਹੋ ਸਕਦੀ। ਪਰ ਇੱਕ ਮੇਨਟੇਨੈਂਸ ਕਰਾਈ ਗਈ ਹੈ, ਅੱਗੋਂ ਦੀ ਫਿਰ ਮਕਾਨ ਦੀ ਮੇਨਟੇਨੈਂਸ, ਇਸ ਸਾਲ ਲੈਂਟਰਾਂ ਦਾ ਤੇ ਬਾਕੀ ਕੰਮ ਵੀ ਸ਼ੁਰੂ ਹੋਣ ਲੱਗਾ ਹੈ। ਨਾਲ ਹੀ ਨਾਲ ਕਲੋਨੀ ਵਿੱਚ ਗੇਟ ਲਵਾਏ ਗਏ ਨੇ। ਪਰ ਇਹਨਾਂ ਦੀ ਡਿਮਾਂਡ ਸੀ ਕਿ ਤਿੰਨ ਮੁੱਖ ਡਿਮਾਂਡਾਂ ਇਹਨਾਂ ਨੇ ਮੰਗਾਂ ਰੱਖੀਆਂ ਆਪਣੇ ਸੀਐਮ ਸਾਹਿਬ ਤੋਂ। ਪਹਿਲੀ ਹੈ ਕਿ ਮਕਾਨਾਂ ਨੂੰ ਫ੍ਰੀ ਹੋਲਡ ਕੀਤਾ ਜਾਵੇ, ਮਕਾਨਾਂ ਦੇ ਮਾਲਕਾਨਾ ਹੱਕ ਦਿਵਾਏ ਜਾਣ। ਦੂਜੀ, ਬਿਜਲੀ ਇੱਕ ਜਿੰਨੀ ਇੱਕ ਘਰ ਨੂੰ ਲੋੜ ਹੁੰਦੀ ਹੈ, ਬਿਜਲੀ ਇਹਨਾਂ ਦੇ ਮੁਫਤ ਦਿੱਤੀ ਜਾਵੇ। ਤੇ ਤੀਜਾ ਕੰਮ ਜੋ ਪੈਨਸ਼ਨ ਦਾ ਸੀ, ਜੋ ਵਿਕਟਿਮਸ ਸੀ ਉਹਨਾਂ ਦੀ ਪੈਨਸ਼ਨ ਦਾ ਕੰਮ, ਮੈਂ ਬੜੀ ਹੀ ਅਦਬ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਤਿੰਨੋਂ ਗੱਲਾਂ ਨੂੰ ਮੰਨਦੇ ਹੋਏ ਤਿੰਨੋਂ ਗੱਲਾਂ ਦਾ ਅੱਜ ਇੱਥੇ ਐਲਾਨ ਕਰਨਗੇ। ਇੱਕ ਵਾਰੀ ਜ਼ੋਰਦਾਰ ਤੁਹਾਡੇ ਸਾਰਿਆਂ ਦਾ। ਹੋਰ ਬਹੁਤਾ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਮੈਂ ਆਪਣੇ ਵੱਡੇ ਭਾਈ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਹਾਂਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋਣ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मुझे याद है, चुनाव के पहले जब मैं यहाँ पे आया था, जैसा अभी जरनैल जी ने बताया, ये तिलक विहार एक तरह से पूरे सिख समाज के लिए एक घाव का काम करता है। जो उस वक्त नुकसान हुआ, जो लोग मारे गए, जिन परिवारों ने उसको भुगता, उसकी भरपाई तो नहीं की जा सकती जब पूरी दुनिया की दौलत दे दी जाए, लेकिन उस पे मरहम हम सब लोग मिलके लगा सकते हैं और पूरे देश का काम है कि उस पे मरहम लगाई जाए। तो जैसा इन्होंने बताया कि सरकार ने 5-5 लाख रुपए का एक छोटी सी राशि हर परिवार को दी थी, जो जो लोग उससे अफेक्टेड थे। बिजली और पानी के बिलों से संबंधित ये निर्णय ले लिया गया, उनके जो पुराने बिल थे वो सारे माफ कर दिए जाएंगे और आगे आने वाले समय में 400-400 यूनिट तक, 400 यूनिट तक हर परिवार को हर महीने फ्री बिजली।
ये केजरीवाल जी कह रहे हैं।
पेंशन का जहां तक सवाल है, पेंशन लगाने का निर्णय ले लिया गया है। मकानों का, उसके लिए डीडीए पिक्चर में आता है। आप सब लोग जानते हैं डीडीए सेंट्रल गवर्नमेंट के अंडर में है। नए एलजी साहब दूसरे साथ में दूसरे से जितना काम कराना है वो हम, मैं अभी बता रहा हूँ, पूरा काम पूरा बोल लेता हूँ मैं। दिल्ली सरकार के कंट्रोल में मकानों को फ्री होल्ड कराने से संबंधित जितने काम हैं वो काम मैं कराऊंगा। आपको फ्री होल्ड कराने के लिए जो कुछ करनी पड़ेगी आप लोगों के काम।
आप सभी ने ये सुना है कि केजरीवाल ने खुद कहा था कि आज तक जो बिजली है बिल्कुल निल होएंगे। आज तक एक भी मीटर इन्होंने निल नहीं किया। तिलक विहार के A, B, C block का एक भी बिजली का मीटर निल नहीं किया। और इन्होंने बड़ी बखूबी हमारे पे आरोप लगाते हैं ये लोग, ये कहते हैं कि ये दंगा पीड़ित नहीं है। ये मेरे पीछे माताएं बैठी हैं, छमनी कौर जी, इस एक मिनट खड़े हो जाओ। ये छमनी कौर है, इसके परिवार में 7 आदमियों का कत्ल हुआ था और इसको 5 लाख का बिल आया है।
5 लाख रुपए का ये बिल है, शमनी कौर C87 है और ये इनका मकान का अलाटमेंट है। इनको कहते हैं ये विक्टिम नहीं है, ये डुप्लीकेट है। जरनैल सिंह एक नंबर का झूठा आदमी, मक्कार आदमी, केजरीवाल को हमारे जो पास आके जो वादे किए थे उसको इम्प्लीमेंट नहीं करने देता और एक भी परिवार का बिल उन्होंने आज तक नील नहीं किया। सबसे बड़ी बात क्या करते हैं बिजली वाले, हमारे जो मीटर लगे हुए हैं उसमें कट मारते हैं, तार को जो अलग कर देते हैं, करंट नहीं आता घर में, फिर लोग शोर मचाते हैं तो वो तार को जैसे ही जोड़ते हैं उसकी फोटो खींचने के बाद फिर हमारे ऊपर एलिगेशन लगा देते हैं कि ये देखो जी, ये चोरी कर रहे हैं। अरे तुम बिजली की तार तुम्हारे कर्मचारी काट रहे हैं और एलिगेशन हमारे ऊपर लगा रहे हो। अभी एक बबली कौर को 10 तारीख को इन्होंने कोर्ट में 2 दिन के लिए पनिश किया है, जेल गई है वो, तिहाड़ जेल के भेजा है उसने इन जरनैल सिंह, बिजली की वजह से, बबली कौर। और उसका C/D मकान नंबर है। इन्होंने कैंची से कट मारा और उन्होंने बिजली के लिए तार तो जोड़नी है, जुड़वा ली, फोटो खींचा, कहता आपने चोरी की, चोरी में उन्होंने उनको बंद कर दिया। नहीं, बिल नहीं। दूसरा, इन्होंने मकान के वादे किए थे, मैं आपको ये बता दूं, हमारे 84 से लेके अब तक बीजेपी की सरकार रही, कांग्रेस की सरकार रही, इन्होंने हमारे से आज तक जो है कोई बिल नहीं लिया, ना मालकाना हक लिया। शीला दीक्षित ने के टाइम पे भी हमारे को मकान मालिकों के पेमेंट जमा कराने के नोटिस आए थे, हम उनके पास मिले तो उन्होंने आश्वासन दिया था कि हम आपको फ्री करेंगे, उन्होंने इंटरेस्ट माफ कर दिया। आज फिर जब 2017 में केजरीवाल वादा कर रहे हैं कि हम मालकाना हक देंगे, डीडीए स्लम में भारत सरकार से मैं बात करूंगा, सारा कुछ कह रहा है, लेकिन आज तक एक भी कॉलोनी में, दिल्ली में 7 कॉलोनियां, किसी भी एक कॉलोनी में इन्होंने मालकाना हक नहीं दिया। तो हम ये चाहते हैं कि हमारे प्रधान जी, हमारी सारी माताएं आई हुई हैं, सबको मकान मिला हुआ है, सबके बिजली के बिल हैं, और अगर इन्होंने एक हफ्ते के अंदर अंदर ये जो लाइट काटना बंद नहीं करेंगे और इनके नोटिस वापस नहीं करेंगे, मालकाना हक के नोटिस वापस नहीं करेंगे, इनको नौकरी नहीं देंगे, और ये इसके लिए फिर हम इनका जबरदस्त विरोध करने के लिए अपना प्रोग्राम ऐलान करेंगे। और दिल्ली सिख गुरुद्वारा कमेटी के हमारे प्रधान जी और हमारी सारी टीम 1984 के शहीद परिवारों के साथ खड़ी है और जब तक इनको न्याय नहीं दिलाएंगे तब तक हम लड़ते रहेंगे।
37 ਸਾਲਾਂ ਬਾਅਦ ਮੈਨੂੰ ਲੱਗਦਾ ਕਿ ਇੱਕ ਵਾਰੀ ਫੇਰ ਜੋ 1984 ਦੇ ਜੋ ਵਿਕਟਮ ਹੈ, ਸਾਡੇ ਮਾਤਾਵਾਂ, ਭੈਣਾਂ, ਸਾਡੇ ਵੀਰ, ਉਹਨਾਂ ਦੇ ਜ਼ਖਮਾਂ ਦੇ ਉੱਤੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ, ਉਸ ਨੇ ਨਮਕ ਛਿੜਕਣ ਦਾ ਕੰਮ ਕੀਤਾ ਹੈ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਜਿਹੜੇ ਵਾਅਦੇ ਕੀਤੇ ਸਨ, ਉਹਨਾਂ ਵਾਅਦਿਆਂ ਤੋਂ ਮੁੱਕਰ ਜਾਣਾ, ਉਹ ਵਾਅਦਿਆਂ ਤੋਂ ਭੱਜ ਜਾਣਾ, ਇਹ ਵੈਸੇ ਤੇ U turn, mister U turn ਦੇ ਨਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜੀ ਜਾਣੇ ਜਾਂਦੇ ਆ, ਪਰ ਇਹ ਇੱਥੇ ਪ੍ਰੂਵ ਹੋ ਗਿਆ ਕਿ ਸਰਦਾਰ ਜਰਨੈਲ ਸਿੰਘ ਨੇ ਆਪਣੀ ਇਲੈਕਸ਼ਨ ਦੇ ਦੌਰਾਨ ਵੀ ਇਹ ਵੱਡੇ ਵੱਡੇ ਵਾਅਦੇ ਕੀਤੇ ਸੀ ਔਰ ਇਹਨਾਂ ਨੇ ਸਾਰਿਆਂ ਨੇ 1984 ਦੀ ਜੋ ਕਲੋਨੀ ਹੈ ਤਿਲਕ ਵਿਹਾਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਉੱਥੇ ਵੀਰ ਭੈਣਾਂ ਜਿਹੜੇ ਕਿ 1984 ਦੇ ਵਿਕਟਮ ਹੈ, ਉਹ ਸਾਰੇ ਰਹਿੰਦੇ ਆ ਔਰ ਆਪਣੀ ਕਿਰਤੀ ਸਿੱਖ ਆ ਸਾਰੇ, ਆਪਣੀ ਕਿਰਤ ਕਰਕੇ, ਆਪਣੇ ਕੋਈ ਆਟੋ ਚਲਾ ਕੇ, ਇਸ ਤਰ੍ਹਾਂ ਦੇ ਕਿਰਤੀਆਂ ਦੀ ਤਰ੍ਹਾਂ ਉਹ ਆਪਣੀ ਜੀਵਨ ਨਿਰਵਾਹ ਕਰ ਰਹੇ ਆ। ਤੇ ਉਹਨਾਂ ਦੇ ਉੱਤੇ ਇਹ ਬੋਝ ਪਾ ਦੇਣਾ ਕਿ 5-5 ਲੱਖ ਰੁਪਏ ਦੇ ਬਿਜਲੀ ਦੇ ਬਿੱਲ ਔਰ ਉਸ ਤੋਂ ਬਾਅਦ ਇੰਨੀ ਫਾਸਟ ਕਾਰਵਾਈ ਕਰਨੀ ਕਿ ਵਕੀਲਾਂ ਦੇ ਕੋਲੋਂ ਤੁਰੰਤ ਨੋਟਿਸ ਭਿਜਵਾ ਦੇਣੇ, ਧਮਕੀਆਂ ਦੇਣੀਆਂ।